ਉਹ ਸਹੁਰੇ ਘਰ ਪਹੁੰਚ ਚੁੱਕੀ ਸੀ। ਸੱਸ ਨੇ ਸਿਰ ਤੋਂ ਪਾਣੀ ਵਾਰ ਕੇ ਪੀਤਾ ਅਤੇ ਘੁੱਟ ਕੇ ਗਲ ਨਾਲ ਲਾ ਲਿਆ। ਇਸ ਗਲਵੱਕੜੀ ਵਿੱਚ ਮਾਂ ਵਰਗੀ ਅਪਣੱਤ ਸੀ। ਇਸ ਤਰ੍ਹਾਂ ਲੱਗਦਾ ਸੀ ਕਿ ਸੱਸ ਵੱਲੋਂ ਤਾਂ ਉਸਨੂੰ ਕੋਈ ਤੰਗੀ ਨਹੀਂ ਆਊਗੀ। ਘਰ ਦੇ ਅੰਦਰ ਵੀ ਖੁੱਲ੍ਹਾ ਮਾਹੌਲ ਲੱਗ ਰਿਹਾ ਸੀ। ਉਸਦੇ ਬਾਪ ਨੇ ਪੜ੍ਹਿਆ-ਲਿਖਿਆ ਪਰਿਵਾਰ ਵੇਖਿਆ ਸੀ ਆਪਣੀ ਪੜ੍ਹੀ-ਲਿਖੀ ਧੀ ਲਈ। ਉਹ ਤਾਂ ਹਜੇ ਵਿਆਹ ਦੇ ਹੱਕ ਵਿੱਚ ਨਹੀਂ ਸੀ। ਉਸਦਾ ਡਾਕਟਰੀ ਦਾ ਆਖ਼ਰੀ ਸਾਲ ਚੱਲ ਰਿਹਾ ਸੀ ਅਤੇ ਉਹ ਪੜ੍ਹਾਈ ਖ਼ਤਮ ਕਰਨ ਵੱਲ ਧਿਆਨ ਦੇਣਾ ਚਾਹੁੰਦੀ ਸੀ। ਪਰ ਬਾਪ ਨੇ ਉਸ ਤੋਂ ਬਾਅਦ ਹਜੇ ਦੋ ਧੀਆਂ ਹੋਰ ਤੋਰਨੀਆਂ ਸਨ। ਸਹੁਰਿਆਂ ਵੱਲੋਂ ਕੋਈ ਮੰਗ ਨਾ ਹੋਣ ਕਰਕੇ ਉਸਦੇ ਬਾਪ ਨੇ ਝੱਟ ਹੀ ਹਾਂ ਕਰ ਦਿੱਤੀ। ਵੈਸੇ ਮੁੰਡੇ ਕੋਲ ਜ਼ਮੀਨ ਵੀ ਕਾਫ਼ੀ ਸੀ। ਖ਼ਾਨਦਾਨੀ ਅਮੀਰ ਚੰਗਾ ਸਰਦਾ-ਵਰਦਾ ਪਰਿਵਾਰ ਸੀ। ਖੁੱਲ੍ਹੇ ਵਿਚਾਰਾਂ ਵਾਲੇ ਹੋਣ ਕਰਕੇ ਉਸਨੂੰ ਵੀ ਸਭ ਕੁਝ ਠੀਕ ਲੱਗਾ। ਦੂਸਰੀ ਵੱਡੀ ਗੱਲ ਉਸ ਲਈ ਇਹ ਸੀ ਕਿ ਉਸਨੇ ਉਸਦੀ ਪੜ੍ਹਾਈ ਜਾਰੀ ਰੱਖਣ ਦਾ ਵਾਅਦਾ ਵੀ ਕੀਤਾ ਸੀ ਤੇ ਉਸਨੂੰ ਲੱਗਾ ਸੀ ਕਿ ਉਸਦਾ ਬਾਪੂ ਵੀ ਉਸਦੀ ਜ਼ਿੰਮੇਵਾਰੀ ਤੋਂ ਵਿਹਲਾ ਹੋ ਜਾਊਗਾ। ਉਹ ਖੁਸ਼ ਸੀ ਕਿਉਂਕਿ ਸਭ ਉਸਦੇ ਅੱਗੇ-ਪਿੱਛੇ ਫਿਰ ਰਹੇ ਸਨ। ਉਸਨੂੰ ਬਿਲਕੁਲ ਵੀ ਓਪਰਾ ਨਾ ਲੱਗਿਆ। ਸਾਰੇ ਕਾਰ-ਵਿਹਾਰ ਖ਼ਤਮ ਹੋਣ ਤੋਂ ਬਾਅਦ ਉਸਨੂੰ ਉਸਦੀ ਨਨਾਣ ਉਸਦੇ ਕਮਰੇ ਅੰਦਰ ਛੱਡ ਗਈ। ਖੁੱਲ੍ਹਾ-ਡੁੱਲ੍ਹਾ ਕਮਰਾ ਸਾਰੀਆਂ ਸੁੱਖ-ਸਹੂਲਤਾਂ ਨਾਲ ਲੈਸ ਸੀ। ਉਹ ਸੋਚ ਰਹੀ ਸੀ ਕਿ ਇਹ ਤਾਂ ਉਹੋ ਜਿਹਾ ਹੀ ਘਰ ਹੈ ਜਿਹੋ ਜਿਹਾ ਉਹ ਸੋਚਦੀ ਹੁੰਦੀ ਸੀ। ਸਾਹਮਣੇ ਮੇਜ਼ 'ਤੇ ਪਈ ਚਾਂਦੀ ਦੀ ਟਰੇਅ ਵਿੱਚ ਫਲ-ਫਰੂਟ ਖ਼ਾਨਦਾਨੀ ਅਮੀਰ ਹੋਣ ਦਾ ਸਬੂਤ ਦੇ ਰਹੇ ਸਨ। ਫਿਰ ਉਸਨੇ ਨਜ਼ਰ ਘੁਮਾ ਕੇ ਚਾਰੇ ਪਾਸੇ ਦੇਖਿਆ ਕਿ ਇੱਕ-ਇੱਕ ਚੀਜ਼ ਬਹੁਤ ਮਹਿੰਗੀ ਤੇ ਸ਼ਾਨਦਾਰ ਸੀ। ਇਹ ਉਸਦੇ ਘਰ ਵਾਲੇ ਪ੍ਰੀਤ ਦਾ ਕਮਰਾ ਸੀ। ਉਸਨੇ ਸੋਚਿਆ ਕਿ ਕਿੰਨੀ ਵਧੀਆ ਪਸੰਦ ਹੈ ਉਸਦੀ, ਸ਼ਾਇਦ ਇੱਕ ਔਰਤ ਵੀ ਇੰਨਾ ਵਧੀਆ ਕਮਰਾ ਨਾ ਸਜਾ ਸਕੇ। ਫਿਰ ਅਚਾਨਕ ਉਸਦੀ ਘੁੰਮਦੀ ਹੋਈ ਨਜ਼ਰ ਅਤੇ ਘੋੜੇ ਵਾਂਗ ਦੌੜਦੀ ਹੋਈ ਸੋਚ ਪ੍ਰੀਤ ਦੀ ਫੋਟੋ 'ਤੇ ਆ ਟਿਕੀ। ਕਿੰਨਾ ਸਮਾਰਟ ਲੱਗਦਾ ਹੈ ਉਹ। ਇਹ ਉਹ ਫੋਟੋ ਸੀ ਜੋ ਵਿਆਹ ਤੋਂ ਪਹਿਲਾਂ ਉਸਦੇ ਸਹੁਰਿਆਂ ਨੇ ਦੇਖਣ ਲਈ ਦਿੱਤੀ ਸੀ ਅਤੇ ਉਸਨੇ ਪਤਾ ਨਹੀਂ ਕਿੰਨੀ ਕੁ ਵਾਰ ਉਸਨੂੰ ਘਰਦਿਆਂ ਤੋਂ ਚੋਰੀ ਵੇਖਿਆ ਸੀ। ਉਸਨੇ ਉੱਠ ਕੇ ਫੋਟੋ ਚੱਕ ਲਈ ਅਤੇ ਬੜੇ ਗੌਰ ਨਾਲ ਵੇਖਿਆ ਤਾਂ ਪ੍ਰੀਤ ਉਸਨੂੰ ਬੜਾ ਆਪਣਾ ਜਿਹਾ ਜਾਪਿਆ। ਉਸਨੂੰ ਲੱਗਾ ਬੱਸ ਇਹੀ ਹੈ ਉਹ ਸ਼ਹਿਜ਼ਾਦਾ, ਜੋ ਉਸਦੀਆਂ ਅੱਖਾਂ ਵਿੱਚ ਕਦੇ ਹੰਝੂ ਨਹੀਂ ਆਉਣ ਦੇਵੇਗਾ। ਇੰਨੇ ਨੂੰ ਕਿਸੇ ਨੇ ਖੰਘੂਰਾ ਜਿਹਾ ਮਾਰਿਆ ਤਾਂ ਉਹ ਇੱਕਦਮ ਡਰ ਗਈ। ਉਸਨੇ ਦੇਖਿਆ ਕਿ ਪ੍ਰੀਤ ਉਸ ਕੋਲ ਆ ਰਿਹਾ ਸੀ। ਉਸਦਾ ਗੁਲਾਬੀ ਰੰਗ ਸੰਗ ਨਾਲ ਲਾਲ ਸੁਰਖ਼ ਹੋ ਗਿਆ। ਉਹ ਨੇੜੇ ਆ ਕੇ ਕਹਿੰਦਾ ਕਿ ਡਾਕਟਰ ਡਰਪੋਕ ਨਹੀਂ ਹੋਣੇ ਚਾਹੀਦੇ, ਮਰੀਜ਼ ਦਾ ਕੀ ਬਣੂ? ਉਹ ਸੰਗ ਕਾਰਨ ਕੁਝ ਨਾ ਬੋਲੀ ਤੇ ਨੀਵੀਂ ਪਾ ਕੇ ਬੈਠੀ ਰਹੀ। ਉਸਨੇ ਫਿਰ ਮਜ਼ਾਕ ਕਰਦਿਆਂ ਕਿਹਾ ਕਿ ਵੇਖ ਲਵੋ ਹੁਣ ਉੱਪਰ ਵੀ, ਮੈਂ ਫੋਟੋ ਵਾਲਾ ਈ ਹਾਂ।
ਇਹ ਸੁਣ ਕੇ ਉਹ ਦੋਵੇਂ ਮੁਸਕਰਾਉਣ ਲੱਗੇ। ਫਿਰ ਉਸਨੇ ਉਸ ਦਾ ਹੱਥ ਫੜਿਆ ਤੇ ਮੋਟੇ-ਮੋਟੇ ਕੰਗਣ ਤੋਹਫ਼ੇ ਵਜੋਂ ਉਸ ਦੀ ਬਾਂਹ ਵਿੱਚ ਪਾ ਦਿੱਤੇ। ਪਰ ਉਸਦੇ ਹੱਥ ਕੰਬਣ ਲੱਗੇ, ਕਿਉਂਕਿ ਪਹਿਲੀ ਵਾਰ ਸੀ ਜਦ ਉਸ ਨੂੰ ਕਿਸੇ ਮਰਦ ਨੇ ਛੂਹਿਆ ਸੀ। ਉਸਨੇ ਕਿਹਾ, "ਘਬਰਾਉਣ ਦੀ ਲੋੜ ਨਹੀਂ, ਆਪਾਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝ ਕੇ ਇਸ ਰਿਸ਼ਤੇ ਨੂੰ ਅੱਗੇ ਵਧਾਵਾਂਗੇ।" ਇਹ ਗੱਲ ਸੁਣ ਕੇ ਉਸਦੇ ਮਨ ਵਿੱਚ ਆਪਣੇ ਘਰਵਾਲੇ ਲਈ ਇੱਜ਼ਤ ਇੰਨੀ ਵਧ ਗਈ ਕਿ ਹੁਣ ਉਸਦੀ ਜ਼ਿੰਦਗੀ ਵਿੱਚ ਕੋਈ ਹੋਰ ਨਹੀਂ ਸੀ ਚਾਹੀਦਾ। ਅਗਲੀ ਸਵੇਰ ਉਹ ਉਸ ਤੋਂ ਪਹਿਲਾਂ ਉੱਠ ਗਈ ਸੀ। ਉਸਨੂੰ ਗੂੜ੍ਹੀ ਨੀਂਦ ਸੁੱਤੇ ਦੇਖ ਉਹ ਦੱਬੇ ਪੈਰੀਂ ਬਿਨਾਂ ਝਾਂਜਰਾਂ ਦਾ ਸ਼ੋਰ ਕੀਤੇ ਤਿਆਰ ਹੋਣ ਲੱਗੀ। ਜਦ ਉਹ ਬਾਥਰੂਮ ਵਿੱਚੋਂ ਬਾਹਰ ਆਈ ਤਾਂ ਉਹ ਬੈੱਡ 'ਤੇ ਨਹੀਂ ਸੀ। ਉਸਨੇ ਚਾਦਰ ਠੀਕ ਕੀਤੀ ਅਤੇ ਸਿਰਹਾਣੇ ਨੂੰ ਉਸਦੀ ਜਗ੍ਹਾ 'ਤੇ ਰੱਖਿਆ ਤਾਂ ਹੇਠਾਂ ਛੋਟਾ ਜਿਹਾ ਪੈਕਟ ਦਿਖਾਈ ਦਿੱਤਾ। ਉਸਨੇ ਖਾਲੀ ਸਮਝ ਕੇ ਡਸਟਬਿਨ ਵਿੱਚ ਸੁੱਟ ਦਿੱਤਾ। ਤਿਆਰ ਹੋ ਕੇ ਉਹ ਬਾਹਰ ਮਹਿਮਾਨਾਂ ਕੋਲ ਬੈਠ ਗਈ, ਕਿਉਂਕਿ ਅਗਲੇ ਦਿਨ ਵਾਲੀਆਂ ਸਾਰੀਆਂ ਰਸਮਾਂ ਕਰਨੀਆਂ ਸਨ। ਫਿਰ ਉਸਦੇ ਘਰਵਾਲੇ ਨੂੰ ਬੁਲਾਇਆ ਤਾਂ ਉਹ ਘਰ ਨਹੀਂ ਸੀ। ਇੱਕ ਦੋ ਜਣੇ ਗਏ ਸੀ ਉਸਨੂੰ ਬੁਲਾਉਣ, ਪਰ ਉਸਦਾ ਕੋਈ ਪਤਾ ਨਹੀਂ ਸੀ। ਉਹ ਸੋਚ ਰਹੀ ਸੀ, ਕਿੰਨੀ ਅਜੀਬ ਗੱਲ ਹੈ, ਘਰ ਵਿੱਚ ਮਹਿਮਾਨ ਅਜੇ ਬੈਠੇ ਹਨ, ਕਾਰ-ਵਿਹਾਰ ਪਏ ਨੇ ਕਰਨ ਵਾਲੇ, ਭਲਾ ਇਹ ਸਵੇਰੇ-ਸਵੇਰੇ ਕਿੱਧਰ ਚਲੇ ਗਏ? ਜਦ ਸ਼ਾਮ ਹੋਈ ਤਾਂ ਕਿਤੇ ਜਾ ਕੇ ਘਰ ਆਇਆ। ਫਿਰ ਉਸਦੀ ਸੱਸ ਨੇ ਉਸਨੂੰ ਪਿਆਰ ਨਾਲ ਘੁੱਟ ਕੇ ਕਿਹਾ ਕਿ ਇਹ ਇਸੇ ਤਰ੍ਹਾਂ ਦੋਸਤਾਂ ਨਾਲ ਰਹਿੰਦਾ ਸਾਰਾ ਦਿਨ, ਪਰ ਹੁਣ ਤੂੰ ਆ ਗਈ ਹੈਂ ਤਾਂ ਘਰ ਟਿਕ ਜੂ ਏ, ਵੇਖੀਂ ਤੇਰੇ ਗੋਡੇ ਨਾਲ ਬੈਠਾ ਰਹਿਣਾ। ਇੰਨਾ ਸੁਣ ਕੇ ਉਹ ਸ਼ਰਮਾ ਗਈ। ਵੇਖਦੇ-ਵੇਖਦੇ ਇੱਕ ਦੋ ਮਹੀਨੇ ਲੰਘ ਗਏ। ਉਹ ਉਸਨੂੰ ਬਹੁਤ ਪਿਆਰ ਕਰਦਾ ਸੀ। ਕੋਈ ਵੀ ਗੱਲ ਉਸਦੀ ਮੂੰਹੋਂ ਕੱਢਣ ਤੋਂ ਪਹਿਲਾਂ ਪੂਰੀ ਕਰਦਾ। ਉਸਦੇ ਮਾਂ-ਬਾਪ ਦਾ ਵੀ ਪੂਰਾ ਆਦਰ-ਸਤਿਕਾਰ ਕਰਦਾ ਅਤੇ ਉਸਦੀਆਂ ਭੈਣਾਂ ਦਾ ਵੀ ਵੱਡੇ ਭਰਾਵਾਂ ਵਾਂਗ ਫ਼ਿਕਰ ਕਰਦਾ। ਉਸਦੀ ਨਜ਼ਰ ਵਿੱਚ ਉਹ ਇੱਕ ਸੰਪੂਰਨ ਮਰਦ ਸੀ, ਜੋ ਹਰ ਕੁੜੀ ਚਾਹੁੰਦੀ ਹੈ। ਪਰ ਰੋਜ਼ ਸਵੇਰੇ-ਸਵੇਰੇ ਪ੍ਰੀਤ ਦਾ ਬਿਨਾਂ ਦੱਸੇ ਘਰੋਂ ਬਾਹਰ ਜਾਣਾ ਉਸਨੂੰ ਥੋੜ੍ਹਾ ਅਜੀਬ ਲੱਗਦਾ। ਉਹ ਉਸ 'ਤੇ ਸ਼ੱਕ ਕਰਕੇ ਆਪਣੇ ਇਸ ਰਿਸ਼ਤੇ ਦਾ ਅਪਮਾਨ ਨਹੀਂ ਕਰਨਾ ਚਾਹੁੰਦੀ। ਪਰ ਫਿਰ ਉਹ ਸੋਚਦੀ, ਖ਼ਬਰੇ ਉਹ ਕਿਸੇ ਮੁਸੀਬਤ ਵਿੱਚ ਨਾ ਹੋਵੇ। ਉਸਨੇ ਪ੍ਰੀਤ ਨੂੰ ਗੌਰ ਨਾਲ ਸਮਝਣਾ ਸ਼ੁਰੂ ਕਰ ਦਿੱਤਾ। ਕਦੇ-ਕਦੇ ਉਸਦੇ ਹੱਥ ਕੰਬਣ ਲੱਗ ਜਾਂਦੇ, ਕਦੇ ਇੱਕਦਮ ਪਸੀਨਾ ਆ ਜਾਂਦਾ। ਇਹੋ ਜਿਹੇ ਕਈ ਹੋਰ ਇਸ਼ਾਰੇ, ਜੋ ਇੱਕ ਨਸ਼ਾ ਕਰਨ ਵਾਲੇ ਦੇ ਹੁੰਦੇ ਹਨ, ਉਸਨੇ ਮਹਿਸੂਸ ਕੀਤੇ। ਉਹ ਸ਼ਸ਼ੋਪੰਜ ਵਿੱਚ ਸੀ ਕਿ ਕਿਸ ਨਾਲ ਗੱਲ ਕਰੇ। ਆਪਣੇ ਮਾਂ-ਬਾਪ ਨਾਲ? ਨਹੀਂ-ਨਹੀਂ, ਉਹ ਤਾਂ ਕਿੰਨੇ ਖੁਸ਼ ਐ ਉਸਨੂੰ ਦੇਖ ਕੇ।
ਮਾਂ ਵੀ ਕਮਜ਼ੋਰ ਦਿਲ ਏ, ਕਿਤੇ ਉਹ ਬਾਪ ਕੋਲ ਕੋਈ ਗੱਲ ਨਾ ਕਰ ਦੇਵੇ। ਫਿਰ ਉਸ ਨੇ ਸੋਚਿਆ ਕਿ ਸੱਸ ਸਹੁਰੇ ਨਾਲ ਗੱਲ ਕਰਾਂ, ਪਰ ਅਗਲੇ ਪਲ ਸੋਚਿਆ ਕਿ ਉਹਨਾਂ ਨੇ ਉਸ ਦਾ ਯਕੀਨ ਨਹੀਂ ਕਰਨਾ। ਕਿੰਨਾ ਧਿਆਨ ਤਾਂ ਰੱਖਦਾ ਉਹ ਸਭ ਦਾ। ਫਿਰ ਉਹ ਕਰੇ ਤਾਂ ਕੀ ਕਰੇ? ਫਿਰ ਉਸ ਨੇ ਸ਼ਾਂਤ ਬੈਠ ਕੇ ਸੋਚਿਆ ਕਿ ਕਿਉਂ ਨਾ ਪ੍ਰੀਤ ਨਾਲ ਬੈਠ ਕੇ ਗੱਲ ਕਰਾਂ, ਇਹੀ ਠੀਕ ਸੀ ਸ਼ਾਇਦ। ਫਿਰ ਉਹ ਪਲ ਆ ਗਿਆ ਸੀ। ਉਹ ਉਸ ਦੇ ਮੂਹਰੇ ਬੈਠਾ ਸੀ। ਉਸ ਦਾ ਮੂਡ ਵੀ ਵਧੀਆ ਸੀ। ਉਸ ਨੇ ਪ੍ਰੀਤ ਦਾ ਹੱਥ ਆਪਣੇ ਹੱਥ ਵਿੱਚ ਘੁੱਟ ਕੇ ਫੜ ਲਿਆ ਤੇ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਵੇਖਣ ਲੱਗੀ ਤੇ ਕਿਹਾ ਕਿ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਆ ਤੇ ਮੈਨੂੰ ਉਮੀਦ ਆ ਕਿ ਤੁਸੀਂ ਝੂਠ ਨਹੀਂ ਬੋਲੋਗੇ। ਪ੍ਰੀਤ ਨੇ ਆਪਣਾ ਦੂਸਰਾ ਹੱਥ ਉਸ ਦੇ ਹੱਥ ਉੱਪਰ ਰੱਖ ਕੇ ਯਕੀਨ ਦਿਵਾਇਆ। ਉਸ ਦੀਆਂ ਅੱਖਾਂ ਵਿਚਲੇ ਹੰਝੂ ਪਲਕਾਂ 'ਤੇ ਆ ਕੇ ਰੁਕ ਗਏ ਤੇ ਹਿੰਮਤ ਕਰਦਿਆਂ ਉਸ ਨੇ ਪੁੱਛਿਆ ਕਿ ਤੁਸੀਂ ਕੋਈ ਨਸ਼ਾ ਤਾਂ ਨਹੀਂ ਕਰਦੇ? ਉਹ ਅੰਦਰੋਂ ਡਰ ਵੀ ਰਹੀ ਸੀ ਕਿ ਕਿਧਰੇ ਇਹ ਸਭ ਸੁਣ ਕੇ ਪ੍ਰੀਤ ਆਪੇ ਤੋਂ ਬਾਹਰ ਨਾ ਹੋ ਜਾਏ, ਪਰ ਇਸ ਤਰ੍ਹਾਂ ਨਹੀਂ ਹੋਇਆ। ਪਰ ਪ੍ਰੀਤ ਦੇ ਹੱਥਾਂ ਦੀ ਪਕੜ ਢਿੱਲੀ ਹੋ ਗਈ ਅਤੇ ਉਹ ਕੁਝ ਨਾ ਬੋਲ ਸਕਿਆ। ਇਸ ਸਭ ਤੋਂ ਉਸ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਜੋ ਉਹ ਸੋਚ ਰਹੀ ਸੀ ਉਹ ਸੱਚ ਸੀ। ਉਹ ਪ੍ਰੀਤ ਤੋਂ ਪਾਸੇ ਬੈਠ ਕੇ ਰੋਣ ਲੱਗੀ। ਉਸ ਨੂੰ ਆਪਣੇ ਬਾਪ ਦਾ ਖਿਆਲ ਆਇਆ ਕਿ ਇਹ ਸਭ ਕੁਝ ਸੁਣ ਕੇ ਤਾਂ ਉਹ ਜਿਉਂਦੇ ਜੀ ਮਰ ਜਾਣਗੇ। ਫਿਰ ਉਸ ਨੂੰ ਆਪਣੇ ਆਪ ਦਾ ਖਿਆਲ ਆਇਆ ਕਿ ਇੰਨਾ ਪੜ੍ਹ ਲਿਖ ਕੇ ਇੱਕ ਨਸ਼ੇੜੀ ਦੇ ਵੱਸ ਪੈਣਾ ਸੀ। ਹਜੇ ਉਹ ਕੁਝ ਹੋਰ ਸੋਚਦੀ, ਇੰਨੇ ਨੂੰ ਪ੍ਰੀਤ ਉਸ ਦੇ ਕੋਲ ਆ ਕੇ ਬੈਠ ਗਿਆ ਤੇ ਨੀਵੀਆਂ ਨਜ਼ਰਾਂ ਨਾਲ ਉਸ ਨੂੰ ਆਪਣੀ ਹਾਲਤ ਦੱਸਣ ਲੱਗਾ ਕਿ ਕਿਵੇਂ ਉਹ ਮਾੜੀ ਸੰਗਤ ਕਾਰਨ ਇੱਕ ਪਾਸੇ ਲੱਗਾ ਸੀ, ਪਰ ਹੁਣ ਉਹ ਉਸ ਨੂੰ ਬਹੁਤ ਪਿਆਰ ਕਰਦਾ ਹੈ। ਉਹ ਉਸ ਲਈ ਇਹ ਸਭ ਕੁਝ ਛੱਡ ਦੇਵੇਗਾ। ਉਸ ਨੇ ਪ੍ਰੀਤ ਨੂੰ ਪੁੱਛਿਆ ਕਿ ਇਹ ਸਭ ਕੁਝ ਉਹਦੇ ਮਾਂ-ਬਾਪ ਨੂੰ ਪਤਾ ਤਾਂ ਨਹੀਂ? ਤਾਂ ਉਸ ਨੇ ਘਬਰਾਏ ਹੋਏ ਨੇ ਕਿਹਾ ਕਿ ਨਹੀਂ, ਤੇ ਪਲੀਜ਼ ਉਹਨਾਂ ਨੂੰ ਕੁਝ ਦੱਸੀਂ ਵੀ ਨਾ। ਉਹ ਤਾਂ ਮੈਨੂੰ ਸਰਵਨ ਪੁੱਤ ਸਮਝਦੇ ਨੇ ਅਤੇ ਮੈਂ ਉਹਨਾਂ ਦਾ ਯਕੀਨ ਤੋੜਨਾ ਨਹੀਂ ਚਾਹੁੰਦਾ। ਬਸ ਮੈਨੂੰ ਤੇਰਾ ਸਾਥ ਚਾਹੀਦਾ, ਮੈਂ ਤੇਰਾ ਯਕੀਨ ਤੋੜਿਆ ਅੱਖਾਂ ਵਿੱਚ ਆਏ ਹੰਝੂ ਮੈਂ ਦੇਖ ਨਹੀਂ ਸਕਦਾ। ਇਹ ਹੰਝੂ ਪਹਿਲੀ ਤੇ ਆਖਰੀ ਵਾਰ ਹੋਣਗੇ। ਜੇ ਤੂੰ ਮੇਰੇ ਨਾਲ ਰਹੇ ਤਾਂ ਮੈਂ ਆਪਣੇ ਆਪ ਨੂੰ ਬਦਲ ਲਊਂ। ਪਲੀਜ਼ ਮੈਨੂੰ ਛੱਡ ਕੇ ਨਾ ਜਾਈਂ। ਉਸ ਦੇ ਇੰਨਾ ਕਹਿਣ 'ਤੇ ਉਸ ਦੇ ਦਿਮਾਗ ਦੇ ਘੋੜੇ ਤੇਜ਼ ਦੌੜਨ ਲੱਗੇ ਕਿ ਕਿਵੇਂ ਉਸ ਦੇ ਬਾਪ ਨੇ ਚਾਵਾਂ ਨਾਲ ਉਸ ਦਾ ਰਿਸ਼ਤਾ ਕੀਤਾ ਸੀ। ਤੇ ਉਹ ਅੱਜ ਇੱਕ ਝਟਕੇ ਨਾਲ ਟੁੱਟ ਸਕਦਾ। ਪਰ ਰੋਂਦਾ ਹੋਇਆ ਪ੍ਰੀਤ ਵੀ ਉਸ ਤੋਂ ਝੱਲਿਆ ਨਹੀਂ ਜਾ ਰਿਹਾ ਸੀ ਅਤੇ ਉਹ ਹਕੀਕਤ ਵਿੱਚ ਵਾਪਸ ਆ ਗਈ। ਉਸ ਨੇ ਸੋਚਿਆ, ਜ਼ਿੰਦਗੀ ਕਦੇ ਵੀ ਕਿਸੇ ਨੂੰ ਪੂਰੀ ਨਹੀਂ ਮਿਲਦੀ। ਉਹ ਤਾਂ ਫਿਰ ਵੀ ਹਰ ਪੱਖੋਂ ਪੂਰਾ ਵਧੀਆ ਇਨਸਾਨ ਸੀ, ਬਸ ਉਸ ਨੂੰ ਥੋੜ੍ਹੇ ਧਿਆਨ ਅਤੇ ਬਹੁਤੇ ਪਿਆਰ ਦੀ ਲੋੜ ਸੀ। ਕੁਰਾਹੇ ਪਏ ਇਨਸਾਨ ਨੂੰ ਭਰੋਸੇ ਵਿੱਚ ਲੈ ਕੇ ਪਿਆਰ ਦਾ ਛਿੜਕਾਅ ਪਲ-ਪਲ ਕਰਦੇ ਜਾਓ ਤਾਂ ਇੱਕ ਨਾ ਇੱਕ ਦਿਨ ਉਸ ਦੀ ਅੰਦਰੋਂ ਸਾਰੀ ਗਲਤੀ ਧੋਤੀ ਜਾਂਦੀ ਹੈ। ਉਸ ਨੇ ਪ੍ਰੀਤ ਦਾ ਸਿਰ ਆਪਣੀ ਗੋਦੀ ਵਿੱਚੋਂ ਚੁੱਕਿਆ ਤੇ ਉਸ ਦੀਆਂ ਅੱਖਾਂ ਸਾਫ਼ ਕਰਕੇ ਉਸ ਨੂੰ ਗਲ ਨਾਲ ਲਾ ਲਿਆ। ਇਹ ਸਭ ਦੇਖ ਕੇ ਉਹ ਰੋਣ ਲੱਗ ਪਿਆ ਤੇ ਕਹਿੰਦਾ ਕਿ ਮੈਂ ਤਾਂ ਤੇਰਾ ਯਕੀਨ ਤੋੜਿਆ ਤੇ ਤੂੰ ਫਿਰ ਵੀ ਮੇਰਾ ਸਾਥ ਦਵੇਂਗੀ। ਫਿਰ ਉਸ ਨੇ ਪ੍ਰੀਤ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਕਿਹਾ ਕਿ ਤੂੰ ਯਕੀਨ ਤੋੜਿਆ ਨਹੀਂ, ਸਗੋਂ ਸਭ ਕੁਝ ਸੱਚ ਦੱਸ ਕੇ ਆਪਣੀ ਇੱਜ਼ਤ ਹੋਰ ਵਧਾ ਲਈ ਹੈ। ਮੈਂ ਤੈਨੂੰ ਅੱਜ ਤਾਂ ਕੀ ਕਦੇ ਵੀ ਛੱਡ ਕੇ ਨਹੀਂ ਜਾਊਂਗੀ। ਸ਼ਾਇਦ ਰੱਬ ਨੇ ਮੈਨੂੰ ਮੈਡੀਕਲ ਲਾਈਨ ਵਿੱਚ ਤੇਰੇ ਕਰਕੇ ਹੀ ਪਾਇਆ ਹੋਊਗਾ। ਸ਼ਾਇਦ ਮੇਰੀ ਪੜ੍ਹਾਈ ਸਿਰਫ਼ ਕਿਤਾਬੀ ਨਾ ਹੋਣ ਕਰਕੇ ਪ੍ਰੈਕਟੀਕਲੀ ਕਾਮਯਾਬ ਹੋਣੀ ਹੋਊ। ਮੈਂ ਹਰ ਪਲ ਤੇਰੇ ਨਾਲ ਹਾਂ। ਇਹ ਸਫ਼ਰ ਸੌਖਾ ਨਹੀਂ ਸ਼ਾਇਦ, ਪਰ ਔਖਾ ਵੀ ਨਹੀਂ। ਇਸ ਦਾ ਸਭ ਤੋਂ ਵਧੀਆ ਇਲਾਜ ਤਾਂ ਤੇਰੇ ਕੋਲ ਹੈ। ਜੇਕਰ ਤੂੰ ਆਪਣੇ ਮਨ ਨੂੰ ਮਜ਼ਬੂਤ ਬਣਾ ਲਵੇਂ ਤਾਂ ਇਹ ਰੋਗ ਕੱਟਿਆ ਜਾ ਸਕਦਾ ਹੈ। ਇਸੇ ਤਰ੍ਹਾਂ ਕੋਸ਼ਿਸ਼ ਕਰਦੇ-ਕਰਦੇ ਥੋੜ੍ਹੇ ਸਾਲਾਂ ਵਿੱਚ ਹੀ ਪ੍ਰੀਤ ਨੇ ਬਿਲਕੁਲ ਨਸ਼ਾ ਛੱਡ ਦਿੱਤਾ ਅਤੇ ਇੱਕ ਨਵੇਂ ਜੀਵਨ ਦੀ ਸ਼ੁਰੂਆਤ ਕਰ ਉਹ ਖੁਸ਼ੀ-ਖੁਸ਼ੀ ਰਹਿਣ ਲੱਗੇ। ਇਸ ਸਮੇਂ ਦੇ ਦੌਰਾਨ ਉਸ ਨੇ ਆਪਣੀ ਪੜ੍ਹਾਈ ਵੀ ਪੂਰੀ ਕਰ ਲਈ ਸੀ। ਹੁਣ ਹਰਜਸ ਉਸ ਨੂੰ ਹਰ ਰੋਜ਼ ਆਪ ਹਸਪਤਾਲ ਪ੍ਰੈਕਟਿਸ ਲਈ ਛੱਡਣ ਜਾਂਦਾ ਤੇ ਆਖਦਾ ਕਿ ਤੇਰੇ ਵਰਗੇ ਡਾਕਟਰਾਂ ਦੀ ਸਮਾਜ ਵਿੱਚ ਬਹੁਤ ਲੋੜ ਹੈ, ਤਾਂ ਉਹ ਆਖਦੀ ਹੈ ਕਿ ਜੇ ਮਰੀਜ਼ ਵੀ ਤੇਰੇ ਵਰਗੇ ਦ੍ਰਿੜ ਇਰਾਦੇ ਵਾਲੇ ਹੋਣ।